ਮੋਗਾ ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਸਿਆਸੀ ਜੀਵਨ ਫਰੀਦਕੋਟ ਪਾਰਲੀਮੈਂਟ ਤੋਂ ਸ਼ੁਰੂ ਕੀਤਾ, ਜਿਹਦਾ ਇੱਕ ਹਿੱਸਾ ਮੋਗਾ ਅਸੈਂਬਲੀ ਸੀ। ਮੈਂ ਇੱਕ ਗੱਲ ਕਹਿ ਸਕਦਾ, ਜਿੰਨੇ ਇਲੈਕਸ਼ਨ ਮੈਂ ਲੜਿਆ, ਮੋਗਾ ਵਿਧਾਨ ਸਭਾ ਤੋਂ ਹਰ ਵਾਰ ਮੈਂ ਲੀਡ ਕੀਤਾ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ।
ਬੋਲੇ ਸੋ ਨਿਹਾਲ।
ਮੋਗੇ ਵਾਲਿਓ, ਜੇ ਪਿਛਲੇ 50 ਸਾਲ ਦਾ ਤੁਸੀਂ ਇਤਿਹਾਸ ਦੇਖੋ, ਤੁਸੀਂ ਆਪਣੇ ਸ਼ਹਿਰ ਵੀ ਦੇਖੋ, ਨਾਲ ਦੇ ਹਲਕੇ ਵੀ ਦੇਖੋ ਤੇ ਪੰਜਾਬ 'ਚ ਵੀ ਦੇਖੋ, ਜਿਹੜਾ ਕੁਝ ਬਣਿਆ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਆ ਮੋਗੇ ਸ਼ਹਿਰ ਵਿੱਚ ਸਾਰਾ ਸੀਵਰੇਜ, ਗਲੀਆਂ ਨਾਲੀਆਂ, ਲਾਈਟਿੰਗ ਸਿਸਟਮ, ਪਾਣੀ, ਸਾਰਾ ਕੁਛ ਹੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ ਹੈ। ਕਾਂਗਰਸ ਦਾ ਰਾਜ ਆ ਜਾਂਦਾ ਸੀ, ਕੁਛ ਨਹੀਂ ਹੁੰਦਾ ਸੀ। ਆ ਹੁਣ ਝਾੜੂ ਵਾਲੇ ਦੇ ਆ ਗਿਆ ਤੇ ਜਮਾਂ ਹੀ ਕੰਮ ਰੁਕ ਗਿਆ। ਕੱਲੇ ਇੱਥੇ ਨਹੀਂ, ਤੁਸੀਂ ਪੰਜਾਬ ਦੇਖ ਲਓ। ਅੱਜ ਮੋਗੇ ਤੋਂ ਲੁਧਿਆਣੇ ਜਾਂਦੇ ਹੋ, ਮੋਗੇ ਤੋਂ ਫਿਰੋਜ਼ਪੁਰ ਜਾਂਦੇ ਹੋ, ਮੋਗੇ ਤੋਂ ਬਰਨਾਲੇ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਆ ਸੜਕਾਂ ਦੇਖੋ ਜਿਹੜੀਆਂ ਬਣਾਈਆਂ। ਪਹਿਲੇ ਡਰ ਲੱਗਦਾ ਸੀ ਮੋਗੇ ਤੋਂ ਲੁਧਿਆਣੇ ਜਾਂਦੇ ਜਾਂਦੇ, ਐਕਸੀਡੈਂਟ ਕਿੰਨੇ ਹੁੰਦੇ ਸੀ। ਆ ਜਿਹੜੀ ਬਿਜਲੀ ਹੈ, ਪਹਿਲੇ ਕੱਟ ਲੱਗਦੇ ਹੁੰਦੇ ਸੀ। ਆ ਬਾਦਲ ਸਾਹਿਬ ਨੇ, ਅਕਾਲੀ ਸਰਕਾਰ ਨੇ ਥਰਮਲ ਪਲਾਂਟ ਬਣਾ ਕੇ ਆ ਸਰਪਲਸ ਬਣਾਤੇ। ਅੱਜ ਫਿਰ ਤੋਂ ਕੱਟ ਲੱਗਣ ਲੱਗੇ ਆ, ਕਿਉਂਕਿ ਜਿਹੜੀ ਬਿਜਲੀ ਸਰਪਲਸ ਕੀਤੀ ਸੀ, ਪਿਛਲੇ 8-9 ਸਾਲਾਂ ਵਿੱਚ ਕੋਈ ਨਵਾਂ ਥਰਮਲ ਪਲਾਂਟ ਨਹੀਂ ਬਣਾਇਆ। ਮੰਗ ਵੱਧ ਗਈ ਹੈ ਤੇ ਹੁਣ ਕੱਟ ਲੱਗਣੇ ਸ਼ੁਰੂ ਹੋ ਗਏ ਹੈ। ਆ ਜਿਹੜੀਆਂ ਸਰਕਾਰਾਂ ਦਿੱਲੀ ਵਾਲੀਆਂ ਪਾਰਟੀਆਂ ਦੀਆਂ ਆਉਂਦੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਹੈ, ਆ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਤਰੱਕੀ ਕਰਾਉਣ ਵਾਸਤੇ ਪੰਜਾਬ ਨੂੰ ਨਹੀਂ, ਸੇਵਾ ਕਰਨ ਵਾਸਤੇ ਨਹੀਂ ਹੈ। ਅੱਜ ਬੀਬੀਆਂ ਬੈਠੀਆਂ ਇੱਥੇ, ਬੀਬੀਆਂ ਨੂੰ ਪਤਾ ਹੈ, ਬਾਦਲ ਸਾਹਿਬ ਦਾ ਰਾਜ ਸੀ, ਹਰ ਮਹੀਨੇ ਆਟਾ ਦਾਲ ਆਉਂਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਮਿਲਦੀਆਂ ਸੀ। ਅੱਜ ਕੱਲ ਸਾਰਾ ਕੁਝ ਹੀ ਬੰਦ ਹੈ। ਬਾਦਲ ਸਾਹਿਬ ਦੇ ਰਾਜ ਦੇ ਦੌਰਾਨ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਸੀ, ਸਕਾਲਰਸ਼ਿਪ ਦਿੰਦੇ ਹੁੰਦੇ ਸੀ, 200 ਯੂਨਿਟ ਬਿਜਲੀ ਦੇ ਮਾਫ ਸੀ। ਸਰਕਾਰੀ ਸਕੂਲ 'ਚ ਲੜਕੀਆਂ ਵਾਸਤੇ 11ਵੀਂ 12ਵੀਂ ਵਾਸਤੇ ਅਸੀਂ ਸਾਈਕਲ ਦਿੰਦੇ ਹੁੰਦੇ ਸੀ। ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸੇਵਾ ਕੇਂਦਰ ਖੋਲੇ, ਤੁਸੀਂ ਆਪਣੇ ਕੰਮ ਕਰਾ ਲਓ ਉੱਥੇ, ਸਾਰਾ ਕੁਝ ਹੀ ਬੰਦ ਹੈ। ਆ ਨੌਜਵਾਨ ਜਿਹੜੇ ਬੈਠੇ ਆ, ਨੌਜਵਾਨਾਂ ਨੂੰ ਹਰ ਵਾਰ ਜਿਮ, ਖੇਡਾਂ ਦਾ ਸਮਾਨ, ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ, ਸਾਰਾ ਕੁਝ ਹੀ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਲੋਕਾਂ ਦੇ ਵਿੱਚ ਸ਼ੌਂਕ ਜਾਨਵਰਾਂ ਦਾ ਜਾਗ ਪਿਆ ਸੀ, ਘੋੜਿਆਂ ਦੇ ਮੇਲੇ ਕਰਾਉਂਦੇ ਸੀ, ਸਾਰਾ ਕੁਝ ਹੀ ਬੰਦ ਹੈ। ਆ ਜਿਹੜੇ ਕਿਸਾਨ ਵੀਰ ਬੈਠੇ ਆ, ਤੁਸੀਂ ਜਾਣਦੇ ਹੋ ਜਿੰਨੇ ਤੁਹਾਡੇ ਟਿਊਬਵੈਲ ਕਨੈਕਸ਼ਨ ਲੱਗੇ ਆ, ਸਾਰੇ ਹੀ ਬਾਦਲ ਸਾਹਿਬ ਨੇ ਦਿੱਤੇ ਆ। ਜਿੰਨੀਆਂ ਕਸੀਆਂ ਨਹਿਰਾਂ ਤੁਹਾਡੇ ਪਿੰਡਾਂ 'ਚ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ, ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ ਆ, ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਇਆ। ਆ ਮੰਡੀਆਂ ਜਿੰਨੀਆਂ ਪਿੰਡਾਂ 'ਚ ਬਾਦਲ ਸਾਹਿਬ ਨੇ ਬਣਾਈਆਂ, ਟਰੈਕਟਰਾਂ ਦੇ ਆ ਜਿਹੜੇ ਟੈਕਸ ਲੱਗਿਆ ਹੁੰਦਾ ਸੀ ਬਾਦਲ ਸਾਹਿਬ ਨੇ ਬਣਾਇਆ, ਮੋਗੇ ਨੂੰ ਕਾਰਪੋਰੇਸ਼ਨ ਬਾਦਲ ਸਾਹਿਬ ਨੇ ਬਣਾਇਆ। ਆ ਜਿੰਨੇ ਦਫ਼ਤਰ ਹੈ, ਸਾਰਾ ਕੁਝ ਦੇਖ ਲਓ, ਡਿਵੈਲਪਮੈਂਟ ਅਕਾਲੀ ਸਰਕਾਰ ਦੇ ਦੌਰਾਨ ਹੈ। ਇੱਕ ਵੀ ਚੀਜ਼ ਤੁਸੀਂ ਕਾਂਗਰਸ ਦੀ ਨਹੀਂ ਦੇਖ ਸਕਦੇ, ਝਾੜੂ ਵਾਲਿਆਂ ਨੇ ਤਾਂ ਕੁਝ ਕਰਨਾ ਹੀ ਨਹੀਂ ਸੀ। ਦੇਖੋ, ਅਕਾਲੀ ਦਲ ਦੀ ਸਰਕਾਰ ਦਾ ਸੋਚ ਕੀ ਸੀ? ਵੱਡੇ ਬਾਦਲ ਸਾਹਿਬ ਦੀ ਸੋਚ ਸੀ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਬਾਦਲ ਸਾਹਿਬ ਇੱਕ ਇਹੋ ਜਿਹੇ ਇਨਸਾਨ ਸੀ, ਸਾਰੇ ਧਰਮਾਂ ਨੂੰ ਗਲੇ ਲਾ ਕੇ ਰੱਖਦੇ ਸੀ। ਆਪਣੇ ਗੁਰੂ ਸਾਹਿਬਾਨ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਅਕਾਲੀ ਦਲ ਹੈ। ਆਪਣੇ ਨੌਵੇਂ ਪਾਤਸ਼ਾਹ ਨੇ, ਗੁਰੂ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਕੁਰਬਾਨ ਕਰ ਦਿੱਤਾ। ਦੇਖੋ, ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦੇ ਉੱਤੇ ਡਿਵੈਲਪਮੈਂਟ ਕੀਤੀ, ਨਾਲ ਦੇ ਨਾਲ ਦੁਰਗਿਆਣਾ ਮੰਦਿਰ ਵੀ ਬਣਾਇਆ, ਨਾਲ ਦੇ ਨਾਲ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਵੀ, ਰਾਮ ਤੀਰਥ ਬਣਾਇਆ, ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਿਰ ਵੀ ਬਾਦਲ ਸਾਹਿਬ ਨੇ ਬਣਾਇਆ। ਬਾਦਲ ਸਾਹਿਬ ਦੇ ਰਾਜ ਦੇ ਦੌਰਾਨ ਹਿੰਦੂ ਵੀਰ ਸੋਚਦੇ ਕਹਿੰਦੇ ਹੁੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਕਿਉਂਕਿ ਜਿਹੜੀ ਅਕਾਲੀ ਪਾਰਟੀ ਹੈ, ਅਕਾਲੀ ਪਾਰਟੀ ਦੀ ਸੋਚ ਪੰਜਾਬ ਹੈ। ਇਕੱਲੀ ਖੇਤਰੀ ਪਾਰਟੀ ਤੁਹਾਡੀ ਆਪਣੇ ਪੰਜਾਬ ਦੀ ਹੈ। ਸਾਡੇ ਵਾਸਤੇ ਜੇ ਪੰਜਾਬ ਤਰੱਕੀ ਕਰੂਗਾ ਤਾਂ ਕਰੂਗਾ ਜਿੱਥੇ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਰਹੂਗੀ। ਅਕਾਲੀ ਦਲ ਦੀ ਸਰਕਾਰ ਆਉਂਦੀ ਮਤਲਬ ਤਰੱਕੀ ਸ਼ੁਰੂ ਹੋ ਜਾਣੀ ਹੈ। ਜਿਸ ਦਿਨ ਅਕਾਲੀ ਦਲ ਦੀ ਸਰਕਾਰ ਚਲੇ ਜਾਂਦੀ, ਉਸ ਦਿਨ ਹੀ ਬ੍ਰੇਕਾਂ ਲੱਗ ਜਾਂਦੀਆਂ। ਆ 10 ਸਾਲ ਦੇਖ ਲਓ, ਅੱਜ ਹਾਲਾਤ ਕੀ ਹੈ ਪੰਜਾਬ ਦੇ? ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰਦੇ ਹੈ। ਕਈ ਟੈਲੀਫੋਨ ਮੈਨੂੰ ਮੋਗੇ ਵਾਲੇ ਵਪਾਰੀਆਂ ਦੇ ਆਏ ਹੈ, ਕੋਈ 10 ਲੱਖ ਰੁਪਏ ਫਿਰੌਤੀ ਦੇ ਕੇ ਆਇਆ, ਕੋਈ 20 ਲੱਖ ਦੇ ਕੇ ਆਇਆ। ਪਿੱਛੇ ਜਿਹੇ ਬਾਘੇ ਪੁਰਾਣੇ ਗਿਆ ਸੀ, ਉੱਥੇ ਡਾਕਟਰਾਂ ਤੋਂ ਫਿਰੌਤੀ ਲੈ ਲਈ ਗੈਂਗਸਟਰਾਂ ਨੇ। ਜਦੋਂ ਗੈਂਗਸਟਰਾਂ ਨੇ ਪੁਲਿਸ ਨਾਲ ਗੱਲ ਕੀਤੀ, ਦੇਖੋ ਐਸਐਸਪੀ ਕਹਿ ਰਹੇ ਹੈ ਕਿ ਤੁਸੀਂ ਆਪ ਹੀ ਨਿਪਟੇਰਾ ਕਰ ਲਓ। ਆਹ ਤਾਂ ਹਾਲਾਤ ਹੈ। ਅੱਜ ਨਸ਼ਾ ਘਰ ਘਰ ਹੈ। ਕਿਉਂ ਹੈ? ਕਿਉਂਕਿ ਆ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਮਹੀਨਾ ਬੰਨ੍ਹ ਲਿਆ। ਮੈਂ ਐਸਐਸਪੀ ਨੂੰ ਪੁੱਛਿਆ, ਇੰਨਾ ਨਸ਼ਾ ਕਿਉਂ? ਉਹ ਕਹਿਣ ਲੱਗੇ, ਅਸੀਂ ਕੀ ਕਰੀਏ, ਸਾਨੂੰ ਫੜਨ ਹੀ ਨਹੀਂ ਦਿੰਦੇ ਨਸ਼ੇ ਵਾਲੇ ਜਿਹੜੇ ਵੱਡੇ ਤਸਕਰ ਹੈ, ਕਿਉਂਕਿ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਨਹੀਂ ਫੜਨਾ, ਕਿਉਂਕਿ ਆ ਮਹੀਨਾ ਲੈ ਰਹੇ ਹੈ। ਅੱਜ ਕਿਤੇ ਮੁੱਖ ਮੰਤਰੀ ਦਿਖਿਆ? ਕਿਤੇ ਇਹਨਾਂ ਦੇ ਮੰਤਰੀ ਦਿਖਿਆ? ਅਕਾਲੀ ਦਲ ਦੀ ਸਰਕਾਰ ਦੌਰਾਨ ਬਾਦਲ ਸਾਹਿਬ ਆਪ ਤੱਕ ਸੰਗਤ ਦਰਸ਼ਨ ਕਰਦੇ ਸੀ। ਆ ਮੋਗੇ ਵਾਲੇ ਤੁਸੀਂ ਜਾਣਦੇ ਹੋ, ਹਰ ਵਾਰਡ ਜਾ ਕੇ ਬਾਦਲ ਸਾਹਿਬ ਸੰਗਤ ਦਰਸ਼ਨ ਕੀਤਾ। ਤੁਸੀਂ ਜਿੰਨਾ ਕਹਿੰਦੇ, ਤੁਸੀਂ 20 ਲੱਖ ਮੰਗਦੇ, 50 ਲੱਖ ਦੇ ਕੇ ਜਾਂਦੇ, ਤੁਸੀਂ ਕਰੋੜ ਮੰਗਦੇ, 2 ਕਰੋੜ ਦੇ ਕੇ ਜਾਂਦੇ। ਉਹ ਕਿਉਂਕਿ ਬਾਦਲ ਸਾਹਿਬ ਜਨਤਾ ਦੇ ਮੁੱਖ ਮੰਤਰੀ ਸੀ। ਅਕਾਲੀ ਪਾਰਟੀ ਤੁਹਾਡੀ ਪਾਰਟੀ ਹੈ, ਗਰੀਬ ਦੀ, ਕਿਸਾਨ ਦੀ, ਵਪਾਰੀ ਦੀ ਹੈ। ਇੱਥੇ ਸਾਰਿਆਂ ਨੂੰ ਕੋਈ ਵੀ ਤਕਲੀਫ ਹੋਏ, ਤੁਸੀਂ 1 ਮਿੰਟ 'ਚ ਆਪਣੇ ਜਥੇਦਾਰ ਨੂੰ ਮਿਲ ਸਕਦੇ ਸੀ, ਆਪਣੇ ਵਰਕਰ ਨੂੰ ਮਿਲ ਸਕਦੇ, ਵਰਕਰ ਸਾਡੇ ਇੰਚਾਰਜ ਨੂੰ ਮਿਲਦੇ, ਉਹ ਮਿੰਟ 'ਚ ਮੈਨੂੰ ਮਿਲ ਕੇ ਨਾਲ ਦੇ ਨਾਲ ਤੁਹਾਡੇ ਕੰਮ ਹੋ ਜਾਂਦੇ ਸੀ। ਕੋਈ ਸੇਲ ਟੈਕਸ ਵਾਲੇ ਕੋਈ ਤੰਗ ਨਹੀਂ ਕਰਦੇ ਸੀ ਵਪਾਰੀਆਂ ਨੂੰ। ਵਪਾਰੀਆਂ ਨੂੰ ਕੋਈ ਤਕਲੀਫ ਸੀ ਨਹੀਂ ਸੀ। ਤੇ ਤੁਸੀਂ ਜਾਣਦੇ ਹੋ, ਜੇ ਕਿਸਾਨੀ ਤਰੱਕੀ 'ਚ ਹੈ ਤੇ ਵਪਾਰੀ ਵੀ ਤਰੱਕੀ 'ਚ ਹੈ, ਕਿਉਂਕਿ ਜਿਹੜੇ ਕਿਸਾਨ ਨੇ ਕਮਾਉਣਾ ਹੈ, ਉਹਨਾਂ ਨੇ ਇੱਥੇ ਦੁਕਾਨਾਂ 'ਚ ਆ ਕੇ ਕਰਜ਼ ਦੇਣਾ ਹੈ। ਅੱਜ ਪੰਜਾਬ ਵਿੱਚ ਤੁਸੀਂ ਦੇਖਿਆ ਬਾਦਲ ਸਾਹਿਬ ਦੇ ਟਾਈਮ ਰਿਫਾਈਨਰੀਆਂ ਵਰਗੇ ਵੱਡੇ ਵੱਡੀਆਂ ਫੈਕਟਰੀਆਂ ਆਈਆਂ, ਏਮਜ਼ ਵਰਗੇ ਹਸਪਤਾਲ ਆ ਗਏ, ਆਈਆਈਐਮ ਵਰਗੇ ਯੂਨੀਵਰਸਿਟੀਆਂ ਆ ਗਈਆਂ, ਸੈਂਟਰਲ ਯੂਨੀਵਰਸਿਟੀਆਂ ਆ ਗਈਆਂ। ਚਾਰੋਂ ਤਰਫ ਦੇਖੋ ਕਿੰਨੀ ਤਰੱਕੀ ਸੀ। ਪਰ ਦੁੱਖ ਲੱਗਦਾ ਹੈ ਕਿ ਆਪਾਂ ਆਪਣਾ ਹੀ ਨੁਕਸਾਨ ਕਰਾ ਲਿਆ, ਆਪਾਂ ਆਪਣਾ ਨੁਕਸਾਨ ਕਰ ਲਿਆ। ਗੱਲਾਂ 'ਚ ਆ ਗਏ ਉਹਨਾਂ ਦਿੱਲੀ ਵਾਲੀਆਂ ਪਾਰਟੀਆਂ ਦੇ। ਤੁਸੀਂ ਦੇਖ ਲਓ, 10 ਸਾਲ ਆਪਣੀ ਜ਼ਿੰਦਗੀ ਦੇ ਖਰਾਬ ਕਰ ਲਏ ਤੁਸੀਂ। 20 ਸਾਲ ਵਾਲਾ 30 ਸਾਲ ਦਾ ਹੋ ਗਿਆ, 30 ਸਾਲ ਵਾਲਾ 40 ਸਾਲ ਦਾ ਹੋ ਗਿਆ, ਕੰਮ ਸਾਰਾ ਪਿੱਛੇ ਚਲੇ ਗਿਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਪਿਛਲੇ 3 ਮਹੀਨਿਆਂ ਦਾ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ 80 ਹਲਕੇ ਜਾ ਕੇ ਆਇਆ, 3200 ਕਿਲੋਮੀਟਰ।
3200 ਕਿਲੋਮੀਟਰ ਮੈਂ ਸੜਕਾਂ ਤੇ ਘੁੰਮ ਕੇ ਆਇਆ, ਜਿੱਥੇ ਵੀ ਗਿਆ ਲੋਕ ਆਏ, ਗਰੀਬ ਮਿਲਿਆ, ਵਪਾਰੀ ਮਿਲੇ, ਲੋਕੀ ਦੁਖੀ ਹੈ। ਆ ਝਾੜੂ ਵਾਲੇ ਸਰਕਾਰ ਨੇ ਬਰਬਾਦ ਕਰ ਦਿੱਤਾ। ਤੁਸੀਂ ਦੇਖਦੇ ਹੋ ਕਿ ਆਪਾਂ ਵੋਟਾਂ ਆਈ ਨਹੀਂ ਦੇਖਿਆ ਉਮੀਦਵਾਰ ਕਿਹੜਾ ਹੈ, ਕੱਲਾ ਝਾੜੂ ਦੇਖ ਕੇ ਆਪਾਂ ਵੋਟਾਂ ਪਾਉਂਦੇ ਰਹੇ। ਅੱਜ ਝਾੜੂ ਵਾਲੇ ਨੇ ਬਰਬਾਦ ਕਰਤਾ। ਆਪਣੇ ਤੋਂ ਸਿਆਣੇ ਤਾਂ ਗੁਜਰਾਤੀ ਹੈ, ਉਹ ਤਜਰਬਾ ਨਹੀਂ ਕਰਦੇ। ਗੁਜਰਾਤ 'ਚ ਕੀ ਹੈ, 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੋਦੀ ਨੇ ਸਾਰਾ ਕੁਝ ਤੁਹਾਡੇ ਵਾਸਤੇ ਕੀਤਾ, ਸਾਨੂੰ ਤਜਰਬਾ ਕਰਨ ਦੀ ਲੋੜ ਹੀ ਨਹੀਂ ਹੈ। ਅਕਾਲੀ ਦਲ ਨੇ ਸਾਰਾ ਕੁਝ ਕੀਤਾ ਹੈ, ਪਰ ਆਪਾਂ ਆਪਣੀ ਪਾਰਟੀ ਨੂੰ ਭੁੱਲ ਕੇ ਆਹ ਨਵੀਂ ਆ ਗਈ ਇਹਨੂੰ ਵੀ ਮੌਕਾ ਦੇ ਦਿਓ, ਆਹ ਆਉਂਦਾ ਤੇ ਇਹਨੂੰ ਵੀ ਮੌਕਾ ਦੇ ਦਿਓ। ਇੱਕ ਮੌਕਾ ਦੇਣ ਦਾ ਮਤਲਬ 5 ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ ਆ। ਅੱਜ ਬੀਬੀਆਂ ਬੈਠੀਆਂ, ਇਹਨਾਂ ਨੂੰ ਆਟਾ ਦਾਲ ਬੰਦ ਹੈ। ਬਾਦਲ ਸਾਹਿਬ ਦੇ ਟਾਈਮ 'ਚ ਕਣਕ ਆਉਂਦੀ ਸੀ, ਦਾਲਾਂ ਆਉਂਦੀਆਂ ਸੀ, ਹਰ ਮਹੀਨੇ ਆਉਂਦੀਆਂ ਸੀ। ਅੱਜ ਦੇਖੋ 10 ਸਾਲ ਦੇ ਬੰਦ ਹੈ। ਜੇ ਇਸ ਕਰਕੇ ਹੁਣ ਤੁਸੀਂ ਵਾਪਸ ਉਹ ਦਿਨ ਚਾਹੁੰਦੇ ਹੋ, ਜੇ ਵਾਪਸ ਤੁਸੀਂ ਆਟਾ ਦਾਲ ਸਕੀਮ ਚਾਹੁੰਦੇ ਹੋ ਵਾਪਸ ਚਾਲੂ ਹੋਏ, ਜੇ ਵਾਪਸ ਸ਼ਗਨ ਸਕੀਮ, ਪੈਨਸ਼ਨ ਸਕੀਮ, ਜੇ ਵਾਪਸ ਸਾਰੀਆਂ ਸਹੂਲਤਾਂ ਚਾਹੁੰਦੇ ਆ, ਆਪਣੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਤੋਂ ਬਗੈਰ। ਅਕਾਲੀ ਦਲ ਤੁਹਾਡੀ ਫੌਜ ਹੈ, ਤੁਹਾਡੇ ਵਾਸਤੇ ਜਿਉਣਾ ਮਰਨਾ ਅਕਾਲੀ ਦਲ ਦਾ ਹੈ। ਸਾਡੇ ਵਾਸਤੇ ਪੰਜਾਬ ਤੋਂ ਬਾਹਰ ਅਸੀਂ ਦੇਖਦੇ ਹੀ ਨਹੀਂ। ਆ ਦਿੱਲੀ ਵਾਲੀਆਂ ਪਾਰਟੀਆਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ ਹੈ। ਉਹ ਇੱਥੇ ਇਕੱਲੇ ਐਮਪੀ ਜਿਤਾਉਣ ਵਾਸਤੇ ਆਉਂਦੇ ਆ, ਉਹਨਾਂ ਵਾਸਤੇ 2 ਐਮਪੀ ਹੈ ਜਾਂ 3 ਐਮਪੀ ਹੈ। ਤੁਸੀਂ ਨਹੀਂ ਹੋ ਕੁਛ, ਸਾਡੇ ਵਾਸਤੇ ਤੁਸੀਂ ਹੋ, ਐਮਪੀ ਕੁਛ ਨਹੀਂ ਹੈ। ਜੇ ਤੁਸੀਂ ਖੁਸ਼ ਹੋ ਤੇ ਸਾਨੂੰ ਖੁਸ਼ੀ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਰਾਜਵਿੰਦਰ ਦੇਖੋ ਤੁਹਾਡੇ ਆਪਣੇ ਹਲਕੇ ਦਾ, ਇੱਥੋਂ ਹੀ ਰਹਿੰਦਾ ਤੁਹਾਡੇ ਵਿੱਚ, ਵਧੀਆ ਬੰਦਾ ਹੈ। ਹੁਣ ਜਿਹੜਾ ਦੂਜਾ ਹੈ, ਇੱਕ ਤਾਂ ਝਾੜੂ ਵਾਲਿਆਂ ਦਾ ਜਿਹੜਾ ਬੰਦਾ ਹੈ, ਉਹ ਤਾਂ ਸਮਝ ਲਓ ਭਗਵੰਤ ਮਾਨ ਨੂੰ ਫਿਰ ਤੋਂ ਵੋਟ ਪਾਉਣੀ ਹੈ। ਉਹ ਇਕੱਠੇ ਹੀ ਚੁਟਕਲੇ ਸੁਣਾਉਂਦੇ ਆ, ਇਕੱਠੇ ਹੀ ਦਾਰੂ ਪੀਂਦੇ ਆ, ਇਕੱਠੇ ਹੀ ਸਾਰਾ ਕੰਮ ਕਰਦੇ ਆ। ਇੱਕ ਭਗਵੰਤ ਮਾਨ ਤੋਂ ਅੱਕੇ ਨਹੀਂ ਆਪਾਂ 3 ਸਾਲਾਂ ਦੇ। ਆਪਣਾ ਐਮਪੀ ਉਹਦਾ ਭਰਾ ਬਣਾਓਗੇ ਤੁਸੀਂ? ਹੋ ਜਾ ਇੰਨਾ ਸ਼ਰਾਬ ਸੰਗ ਆਉਂਦੀ ਹੈ ਜਦੋਂ ਕਹਿੰਦੇ ਯਾਰ ਭਗਵੰਤ ਮਾਨ ਸਾਡਾ ਮੁੱਖ ਮੰਤਰੀ ਹੈ। ਇੱਥੇ ਪੁਲਿਸ ਵਾਲੇ ਬੈਠੇ ਆ, ਇਹਨਾਂ ਨੂੰ ਪੁੱਛ ਲਓ, ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਏ ਕੀ ਕਰਦੇ ਆ? ਫੜ ਕੇ ਅੰਦਰ ਕਰ ਦਿੰਦੇ ਆ। ਜੇ ਕੋਈ ਸ਼ਾਮ ਨੂੰ ਲੱਗ ਜਾਂਦੇ ਸੜਕਾਂ ਤੇ ਮੂੰਹ ਮਸ਼ੀਨ ਜੀ ਲਾ ਕੇ ਸਾਰਿਆਂ ਦੇ ਮੂੰਹ 'ਚ ਦੇਖਦੀ ਆ ਸ਼ਰਾਬ ਪੀਤੀ ਹੈ ਕਿ ਨਹੀਂ ਹੈ। ਮੈਂ ਇਹਨਾਂ ਨੂੰ ਪੁੱਛਣਾ, ਜੇ ਹਿੰਮਤ ਹੈ ਮੁੱਖ ਮੰਤਰੀ ਨੂੰ ਜਦੋਂ ਵੀ ਉਹਦੇ ਮੂੰਹ 'ਚ ਮਸ਼ੀਨ ਪਾ ਦਿਓ, ਪੂਰਾ ਡੱਕਿਆ ਸ਼ਰਾਬ ਦਾ ਹੁੰਦਾ ਹੈ।
ਮੁੱਖ ਮੰਤਰੀ ਸੂਬਾ ਚਲਾਈ ਜਾਂਦਾ ਬੋਤਲ ਪੀ ਕੇ, ਉਹਨੂੰ ਤਾਂ ਕੁਝ ਕਹਿੰਦੇ ਨਹੀਂ ਪੁਲਿਸ ਵਾਲੇ। ਆ ਤੁਸੀਂ ਬਠਿੰਡੇ ਦੇਖਿਆ, ਆ 5-6 ਦਿਨ ਪਹਿਲੇ ਇੰਨੀ ਪੀ ਲਈ, ਸ਼ਾਮ ਨੂੰ ਰੋਡ ਸ਼ੋਅ ਤੇ ਗੱਡੀ ਤੇ ਚੜ ਗਿਆ, ਭੰਗੜੇ ਪਾਉਣ ਲੱਗ ਗਿਆ, ਫਿਰ ਸਿਰ ਚਕਰਾਉਣ ਲੱਗ ਗਿਆ। ਬੋਤਲ ਪਾਣੀ ਦੀ ਲਿੱਤੀ ਤੇ ਪੂਰਾ ਪਾਣੀ ਦੀ ਬੋਤਲ ਸਿਰ ਤੇ ਡੋਲ ਲਈ ਉਹਨੇ। ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ, ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ, ਕਿੱਥੇ ਬਾਦਲ ਸਾਹਿਬ ਵਰਗਾ ਇਨਸਾਨ, ਕਿੱਥੇ ਆ ਸ਼ਰਾਬੀ, ਕਿੱਥੇ ਆ ਸ਼ਰਾਬੀ। ਆ ਜਿਹੜੇ ਆਮ ਵਾਲੇ ਨਾ, ਇਹਨਾਂ ਇੱਕੋ ਹੀ ਕੰਮ ਕੀਤਾ, ਸਾਰਿਆਂ ਨੇ ਵਿਆਹ ਕਰਾਏ ਆ ਤੇ ਮੁੱਖ ਮੰਤਰੀ ਨੇ ਦੂਜਾ ਕਰਾ ਲਿਆ। ਵਿਆਹ ਤੋਂ ਬਗੈਰ ਦੱਸੋ ਇੱਕ ਗਰੰਟੀ ਪੂਰੀ ਕੀਤੀ ਇਹਨਾਂ ਨੇ? ਆਪ ਜਦੋਂ ਜਦੋਂ ਨਵਾਂ ਬਣਿਆ, ਫਰੈਂਕਫਰਟ ਏਅਰਪੋਰਟ ਤੇ ਜਹਾਜ਼ ਤੋਂ ਤਾਰਤਾ ਭਗਵੰਤ ਮਾਨ ਨੂੰ ਕਿ ਇੰਨਾ ਸ਼ਰਾਬ ਦਾ ਡੱਕਿਆ ਸੀ। ਐਡੀ ਵੱਡੀ ਬੇਇੱਜ਼ਤੀ ਪੰਜਾਬ ਦੀ ਹੋਈ ਹੈ। ਦੇਖੋ, ਐ ਜੇ ਆਪਣਿਆਂ ਨੂੰ ਵਾਪਸ ਲਿਆਓ। ਅਕਾਲੀ ਦਲ ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਬਹੁਤ ਇੱਥੇ ਬਜ਼ੁਰਗ ਬੈਠੇ ਜਿਨ੍ਹਾਂ ਦੇ ਘਰੇ, ਨੌਜਵਾਨ ਬੈਠੇ ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਚਾਹ ਪੀਣ ਆਏ ਹੋਣੇ ਆ ਜਾਂ ਤੁਹਾਡੇ ਨਾਲ ਕਿਤੇ ਫੋਟੋ ਖਿੱਚੀ ਹੋਣੀ ਹੈ। ਸੱਤ ਇੱਕ ਰਾਤ ਨੂੰ ਲੀਡਰ ਨਹੀਂ ਬਣ ਸਕਦਾ, ਇੱਕ ਦਿਨ ਚ ਲੀਡਰ ਬਣਾ ਦਿਓ। ਬਾਦਲ ਸਾਹਿਬ ਮੁੱਖ ਮੰਤਰੀ ਬਣੇ 70 ਸਾਲ ਤੁਹਾਡੀ ਸੇਵਾ ਕਰਕੇ, 16-16 ਸਾਲ ਜੇਲ੍ਹਾਂ ਕੱਟ ਕੇ, ਤੁਹਾਡੇ ਲੜਾਈਆਂ ਲੜ ਕੇ, ਤੁਹਾਡੇ ਵਾਸਤੇ ਡਾਂਗਾਂ ਸਹੀਆਂ, ਤਾਂ ਲੀਡਰ ਬਣੇ ਆ। ਭਗਵੰਤ ਮਾਨ ਨੂੰ ਤਾਂ ਇੱਕ ਰਾਤ 'ਚ ਹੀ ਬਣਾਤਾ ਤੁਸੀਂ, ਤਾਈਓ ਤਾਂ ਤੁਸੀਂ ਦੇਖਿਆ ਹਾਲ ਕੀ ਹੋ ਗਿਆ ਆਪਣਾ। ਇਸ ਕਰਕੇ ਰਾਜਵਿੰਦਰ ਜੀ ਤੁਹਾਡੇ ਹਲਕੇ ਦੇ ਆ, ਮੋਗੇ ਰਹਿਣ ਵਾਲੇ, ਪਰਿਵਾਰ ਇੱਥੇ ਦਾ, ਤੁਹਾਡੇ ਆਪਣੇ ਸ਼ਹਿਰ ਦਾ ਐਮਪੀ ਬਣੂਗਾ, ਇਹ ਤੋਂ ਵੱਧ ਕੀ ਚਾਹੀਦਾ ਹੈ? ਵਧੀਆ ਪੜ੍ਹਿਆ ਲਿਖਿਆ ਹੈ। ਦੂਜੇ ਸਾਰੇ ਜਿੰਨੇ ਆ ਸਾਰੇ ਡਿਫਾਲਟਰ ਹੈ, ਤੁਸੀਂ ਜਾ ਕੇ ਚੈੱਕ ਕਰ ਲਓ। ਇਸ ਕਰਕੇ ਸਨੀ ਗਿੱਲ ਜੀ ਤੁਹਾਡੇ ਸੇਵਾਦਾਰ ਹੈ, ਮੇਰਾ ਪਿਆਰ ਹੈ ਮੇਰਾ ਇਹਦੇ ਨਾਲ। ਜਦੋਂ ਮੈਂ ਪਹਿਲੀ ਵਾਰ ਇਲੈਕਸ਼ਨ ਲੜਿਆ, ਉਦੋਂ ਦਾ ਮੈਂ ਇਹਨੂੰ ਜਾਣਦਾ। ਹਰ ਇਲੈਕਸ਼ਨ 'ਚ ਮੈਨੂੰ ਉਹ ਚੌਂਕ ਤੇ ਮੇਰੀ ਰੈਲੀ ਕਰਾਉਂਦੇ ਹੁੰਦੇ ਸੀ। ਉਹ ਕਿਹੜਾ ਚੌਂਕ ਸੀ? ਵਿਸ਼ਵਕਰਮਾ ਸਾਹਿਬ। ਜਦੋਂ ਮੈਂ ਵੀ ਨੌਜਵਾਨ ਸੀ, ਆ ਵੀ ਸੀ, ਮੈਂ ਵੀ ਚਿੱਟੀ ਦਾੜੀ ਵਾਲਾ ਹੋ ਗਿਆ, ਆ ਵੀ ਹੋ ਗਿਆ ਮੇਰਾ ਤਾਂ। ਦੇਖੋ, ਵਧੀਆ ਮੁੰਡਾ ਹੈ। ਤੁਸੀਂ ਆ ਪਹਿਲਾ ਇਲੈਕਸ਼ਨ ਇਹਦਾ, ਇਹਦੀ ਲੀਡ ਦਵਾ ਦਿਓ, ਅਗਲੀ ਵਾਰ ਇਹਨੂੰ ਐਮਐਲਏ ਵੀ ਬਣਾਉਣਾ ਆਪਾਂ। ਮੇਰੇ ਨਾਲ ਇਹਦੀ ਇਹ ਜਿਹਾ ਸੰਬੰਧ ਹੈ, ਮੈਂ ਅੱਜ ਤੱਕ ਇਹਨੂੰ ਕਿਸੇ ਚੀਜ਼ ਦੀ ਨਾ ਨਹੀਂ ਕਹੀ, ਕਿਉਂਕਿ ਭਰਾਵਾਂ ਵਾਂਗੂ ਸਾਡਾ ਸੰਬੰਧ ਹੈ। ਅਕਾਲੀ ਦਲ ਇੱਕ ਪਰਿਵਾਰ ਹੈ।
ਆਪਾਂ ਸਾਰੇ ਇੱਕ ਪਰਿਵਾਰ ਦਾ ਹਿੱਸਾ ਹੈ। ਮੈਂ ਕਿਤੇ ਨਹੀਂ ਸਮਝਿਆ ਕਿ ਮੈਂ ਪ੍ਰਧਾਨ ਹੈ, ਦੂਜੇ ਨਹੀਂ ਹੈ। ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੋਗੇ ਆਉਣਾ ਹੈ, ਪੁਰਾਣੇ ਬੰਦੇ ਜਿਹੜੇ ਮੇਰੇ ਨਾਲ, ਮੈਂ ਪਹਿਲੀ ਵਾਰ ਇਲੈਕਸ਼ਨ ਹੁੰਦਾ ਸੀ, ਮੇਰੇ ਵਾਂਗੂ ਯੂਥ 'ਚ ਹੁੰਦੇ ਸੀ, ਅੱਜ ਮੇਰੇ ਵਾਂਗੂ ਸਾਰੇ ਬਜ਼ੁਰਗ ਹੋਏ ਬੈਠੇ ਹੈ ਤੇ ਸਾਰੇ ਪੁਰਾਣੇ ਜਾਣਦੇ ਆ, ਪੁਰਾਣੀ ਟੀਮ ਹੈ। ਇਸ ਕਰਕੇ ਜਿਵੇਂ ਉਦੋਂ ਤੁਸੀਂ ਜਿਤਾਉਂਦੇ ਹੁੰਦੇ ਸੀ, ਹੁਣ ਤੁਹਾਡੀ ਫਿਰ ਤੋਂ ਜ਼ਿੰਮੇਵਾਰੀ ਹੈ ਅਕਾਲੀ ਦਲ ਦਾ ਝੰਡਾ ਝੂਲਣ ਲਾਉਣਾ ਫਿਰ ਤੋਂ, ਤੇ ਮੋਗੇ ਤੋਂ ਤੇ ਫਰੀਦਕੋਟ ਪਾਰਲੀਮੈਂਟ ਚੋਂ ਮੈਨੂੰ ਪੂਰੀ ਆਸ ਹੈ ਤੁਸੀਂ ਇੱਥੋਂ ਲੀਡ ਦੋਗੇ ਤੇ ਮੇਰੇ ਵੀਰ ਰਾਜਵਿੰਦਰ ਨੂੰ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।